ਇਹ ਵੀਡੀਓ ਜੀ ਜਿਹੜੇ ਬੰਦੇ ਗੋਭੀ ਲਾਉਂਦੇ ਨੇ, ਪਨੀਰੀਆਂ ਦੀ ਲੋੜ ਹੈ, ਤਾਂ ਆਪਾਂ ਉਹਨਾਂ ਵਾਸਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਮਾਲਕ ਨੂੰ ਵੀ ਮਿਲਾਵਾਂਗੇ, ਤੁਹਾਨੂੰ ਫੋਨ ਨੰਬਰ ਵੀ ਦਵਾਂਗੇ ਤੇ ਆਪਾਂ ਤੁਹਾਨੂੰ ਲੋਕੇਸ਼ਨ ਵੀ ਦਿਖਾਵਾਂਗੇ ਵੀ ਤੁਸੀਂ ਆਹ ਪਨੀਰੀ ਕਿੱਥੇ ਕਿਵੇਂ ਪਹੁੰਚ ਸਕਦੇ ਹੋ ਆਹ ਪਨੀਰੀ ਤੱਕ। ਇਹ ਇਹਨਾਂ ਦਾ ਨਵਾਂ ਕੰਮ ਹੈ ਜੀ ਤੇ ਆਪਾਂ ਤੁਹਾਨੂੰ ਉਹਨਾਂ ਨਾਲ ਗੱਲ ਕਰਾਉਣੇ ਆ ਤੇ ਉਹਨਾਂ ਦਾ ਮੋਬਾਈਲ ਨੰਬਰ ਵੀ ਦਵਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਲੋਕੇਸ਼ਨ ਦਿਖਾਉਣੇ ਆ। ਆ ਦੇਖੋ ਸਾਥੀਓ, ਆਪਾਂ ਖੜੇ ਆ ਰਾਏਕੋਟ ਰੋਡ ਦੇ ਉੱਪਰ। ਆ ਦੇਖੋ, ਇਧਰਲੇ ਪਾਸੇ 2 2.5 ਕਿਲੋਮੀਟਰ ਤੇ ਜਾ ਕੇ Maler Kotla ਸੱਜੇ ਪਾਸੇ, ਤੇ ਆਪਾਂ ਇੱਧਰ ਨੂੰ ਖੱਬੇ ਪਾਸੇ ਇੱਥੋਂ 31 32 ਕਿਲੋਮੀਟਰ ਤੇ ਰਾਏਕੋਟ ਹੈ ਜੀ। ਤੇ ਆਹ ਦਸ਼ਮੇਸ਼ ਫੈਕਟਰੀ ਹੈ ਜੀ। ਇਹ ਅੱਧੀ ਫੈਕਟਰੀ ਇੱਧਰ ਹੈ ਜੀ ਤੇ ਅੱਧੀ ਫੈਕਟਰੀ ਇੱਧਰਲੇ ਪਾਸੇ ਹੈ, ਤੇ ਆਹ ਫੈਕਟਰੀ ਦੇ ਵਿਚਾਲੇ ਦੀ ਪਹੀ ਜਾਂਦੀ ਹੈ। ਚਲੋ ਆਪਾਂ ਤੁਹਾਨੂੰ ਸਿਰੇ ਤੱਕ ਦਿਖਾਉਣੇ ਆ ਜੀ। ਆ ਦੋਨਾਂ ਫੈਕਟਰੀਆਂ ਦੇ ਗੱਭੇ ਦੀ ਪਹੀ ਜਾਂਦੀ ਹੈ ਜੀ। ਇਹ ਸੜਕ ਹੈ ਜੀ ਪੱਕੀ ਬਣੀ ਹੋਈ, ਲੁੱਕ ਪਈ ਹੋਈ ਹੈ। ਇੱਥੋਂ ਸਾਹਮਣੇ ਬਰੋਟਾ ਦੀਂਦਾ, ਉੱਥੋਂ ਆਪਾਂ ਮੁੜਾਂਗੇ। ਆ ਫੈਕਟਰੀ ਦੇ ਵਿਚਾਲੇ ਦੀ ਜਾਣਾ। ਆ ਦੇਖੋ, ਆਪਾਂ ਇੱਥੋਂ ਨਾ ਫਿਰ ਆ ਸਾਹਮਣੇ ਬਰੋਟੇ ਲਵਿਓ ਸੱਜੇ ਪਾਸੇ ਨੂੰ ਮੁੜ ਜਾਂਗੇ ਆਪਾਂ। ਆ ਦੇਖੋ, ਇੱਧਰ ਨੂੰ ਮੁੜ ਕੇ ਫਿਰ ਆਪਾਂ ਨੇ ਆ ਫੈਕਟਰੀ ਦੇ ਬੈਕ ਸਾਈਡ ਦੀ ਨਾ ਪਿੱਛੇ ਪਿੱਛੇ ਦੀ ਜਾਣਾ, ਪਹੀ ਜਾਂਦੀ ਹੈ ਸਿੱਧੀ। ਬਸ ਆ ਫੈਕਟਰੀ ਦੇ ਮਗਰ ਦੀ ਸਿੱਧੇ ਜਾਣਾ ਜੀ। ਉਹ ਜਿਹੜੇ ਪਹੀ ਜਿੱਥੇ ਮੁੱਕੂਗੀ ਪਹੀ, ਉਹਦੇ ਸਾਹਮਣੇ ਜਿਹੜੇ ਖੱਤੇ ਨੇ, ਉਹ ਇਹਨਾਂ ਦੇ ਹੀ ਨੇ ਖੱਤੇ। ਉਹ ਸਾਹਮਣੇ ਖੱਤੇ ਉਹਨਾਂ ਦੇ ਹੀ ਨੇ ਜੀ। ਤੇ ਆ ਜਿਹੜੀ ਗੂੰਜ ਦੀ ਆਵਾਜ਼ ਆਉਂਦੀ ਹੈ ਜੀ, ਇਹ ਹਵਾ ਜ਼ਿਆਦਾ ਤੇਜ਼ ਚੱਲ ਰਹੀ ਹੈ, ਮੌਸਮ ਖਰਾਬ ਹੈ, ਉਹਦੇ ਕਰਕੇ ਆਵਾਜ਼ ਆ ਰਹੀ ਹੈ। ਆ ਇੱਥੋਂ ਆਪਾਂ ਮੁੜ ਜਾਣਾ ਜੀ ਖੱਬੇ ਪਾਸੇ ਨੂੰ, ਤੇ ਉਹ ਸਾਹਮਣੇ ਜਿਹੜੀ ਮੋਟਰ ਹੈ ਜੀ, ਉਹ ਮੋਟਰ ਦੇ ਉੱਤੇ ਪਨੀਰੀ ਹੈ, ਤੇ ਆਪਾਂ ਤੁਹਾਨੂੰ ਚੱਲ ਕੇ ਫਿਰ ਦਿਖਾਉਣੇ ਆ ਪਨੀਰੀ। ਜਿਹੜੀ ਆ ਗੋਭੀ ਲੱਗੀ ਹੋਈ ਹੈ ਜੀ, ਇਹ ਵੀ ਉਹੀ ਪਨੀਰੀ ਦੀ ਲੱਗੀ ਹੋਈ ਹੈ ਜੀ। ਇਹਨਾਂ ਨੇ ਆਪਦੇ ਘਰ ਵਾਸਤੇ ਆਪਦਾ ਘਰ ਦਾ ਬੀਜ ਤਿਆਰ ਕੀਤਾ ਹੋਇਆ, ਅੱਸੂ ਵਾਲਾ ਬੀਜ ਹੈ ਜੀ। ਇਹ ਅੱਸੂ 'ਚ ਚੱਲ ਕੇ ਦੀਵਾਲੀ ਨੂੰ ਇਹ ਮੁੱਕ ਜਾਂਦਾ ਜੀ। ਇਹ 2-4% ਹੀ ਰਹਿੰਦਾ, ਦੀਵਾਲੀ ਨੂੰ ਤਕਰੀਬਨ ਐਂਡ ਹੋ ਜਾਂਦਾ ਇਹਦਾ। ਤੇ ਆਪਾਂ ਫਿਰ ਮਾਲਕ ਨਾਲ ਗੱਲ ਕਰਾਉਣੇ ਆ ਜੀ ਤੁਹਾਡੀ। ਹਾਂ ਜੀ ਕਾਸਮ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਹੋਰ ਕਾਇਮ ਹੋ?
ਵਧੀਆ ਵਧੀਆ।
ਹਾਂ ਜੀ, ਦੱਸੋ ਪਨੀਰੀ ਬਾਰੇ, ਕਿਹੜਾ ਬੀਜ ਹੈ ਇਹ, ਕਿਵੇਂ ਚੱਲਦਾ?
ਇਹ ਬੀਜ ਹੈਗਾ ਆਪਣੇ ਘਰ ਦਾ ਜੀ। ਅੱਛਾ। ਅੱਸੂ 'ਚ ਚੱਲ ਕੇ ਕੱਤੇ ਦੇ ਵਿੱਚ ਇਹ ਖਤਮ ਹੋ ਜਾਣਾ।
ਠੀਕ ਹੈ।
ਬੀਜ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਤੇ ਦੀਵਾਲੀ ਦੇ ਵਿੱਚ ਲਗਭਗ ਇਹ 90-95% ਮੁੱਕ ਜਾਣਾ ਦੀਵਾਲੀ ਨੂੰ।
ਠੀਕ ਹੈ ਜੀ।
ਦੁਸਹਿਰੇ ਨੂੰ ਪੂਰਾ ਜ਼ੋਰ ਹੁੰਦਾ।
ਬਸ ਠੀਕ ਹੈ ਜੀ। ਤੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ, ਉਹਨੂੰ ਤੁਸੀਂ ਰੇਟ ਲੈਸ ਲਾਉਂਗੇ?
ਹਾਂ ਜੀ ਹਾਂ, ਜ਼ਰੂਰ।
ਬਸ ਠੀਕ।
ਜ਼ਰੂਰ, ਆਪਾਂ ਨਵਾਂ ਕੰਮ ਸ਼ੁਰੂ ਹੀ ਕਰਿਆ, ਜ਼ਿਆਦਾ ਤਾਂ ਆਪਾਂ ਆਪਣੇ ਵੱਧ ਹੀ ਲਾਉਣੇ ਆ।
ਬਸ ਠੀਕ ਹੈ ਜੀ। ਇਹ ਆਪਣਾ ਵੀਡੀਓ ਤੁਸੀਂ ਦੇਖ ਕੇ ਆਉਂਗੇ ਸਾਥੀਓ, ਆਪਣਾ ਨਾਮ ਲੈ ਦਿਓ ਇਹਨਾਂ ਲਵੇ ਵੀ ਅਸੀਂ ਵੀਡੀਓ ਦੇਖ ਕੇ ਆਏ ਹਾਂ, ਤੇ ਤੁਹਾਨੂੰ ਰੇਟ ਵੀ ਲੈਸ ਲਾਉਣਗੇ।
ਪੂਰੇ ਮਲੇਰਕੋਟਲੇ ਚੋਂ ਘੱਟ ਜੀ, ਕਿਸੇ ਵੀ ਪਨੀਰੀ ਵਾਲਿਆਂ ਦੇ ਪੁੱਛ ਕੇ ਆ ਜੀਓ।
ਬਾਕੀ ਤੁਸੀਂ ਕਿਸੇ ਵੀ ਪਨੀਰੀ ਵਾਲੇ ਤੋਂ ਰੇਟ ਪੁੱਛ ਕੇ ਆ ਸਕਦੇ ਹੋ, ਤੁਹਾਨੂੰ ਉਹਨਾਂ ਨਾਲੋਂ ਬਹੁਤ ਜ਼ਿਆਦਾ ਘੱਟ ਰੇਟ ਤੇ ਲਾਉਣਗੇ। ਨਵਾਂ ਕੰਮ ਇਹਨਾਂ ਨੇ ਸਟਾਰਟ ਕੀਤਾ ਤੇ ਆਪਣੀ ਵੀ ਗਾਰੰਟੀ ਹੈ, ਆਪਣੇ ਯਾਰ ਮਿੱਤਰ ਨੇ ਇਹ। ਤੇ ਤੁਸੀਂ ਪਨੀਰੀ ਅੱਜ ਤੋਂ ਤਿਆਰ ਹੈ, ਅੱਜ ਤੋਂ ਲਾ ਕੇ ਫਿਰ ਆ ਛੋਟੀਆਂ ਵੈਰਾਈਟੀਆਂ ਵੀ ਹੈਗੀਆਂ, ਉਹ ਮੂਹਰੇ ਉਹ ਨੈੱਟ ਵੀ ਪਾਇਆ ਹੋਇਆ ਉੱਥੇ, ਮੂਹਰੇ ਹੋਰ ਵੀ ਰਲਾਉਣਗੇ।
ਬਾਕੀ ਉਹ ਤਿਆਰ ਹੋਈ ਜਾਣਾ ਉਧਰ।
ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਇੱਕ ਵਾਰੀ ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੰਨੇ ਆ। ਮੋਬਾਈਲ ਨੰਬਰ ਬੋਲੋ ਜੀ।
88378 ਜੀ 60657।
ਇੱਕ ਵਾਰੀ ਹੋਰ ਬੋਲ ਦਿਓ।
88378 60657।
ਠੀਕ ਹੈ ਜੀ, ਇਹ ਕਾਸਮ ਹੈ ਜੀ ਮੁੰਡੇ ਦਾ ਨਾਮ। ਤੇ ਤੁਸੀਂ ਰਾਏਕੋਟ ਰੋਡ ਦੇ ਉੱਪਰ ਆ ਕੇ ਜਿਹੜੀ ਆਪਾਂ ਤੁਹਾਨੂੰ ਲੋਕੇਸ਼ਨ ਦਿਖਾਈ ਹੈ, ਉਹਦੇ ਉੱਥੇ ਆ ਕੇ ਫੋਨ ਵੀ ਕਰ ਸਕਦੇ ਹੋ ਤੇ ਮੁੰਡਾ ਤੁਹਾਨੂੰ ਮੋਟਰਸਾਈਕਲ ਤੇ ਆ ਕੇ ਲੈ ਕੇ ਵੀ ਜਾਊਗਾ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।